75 ਸਾਲ ਤਕਰੀਬਨ ਇਹ ਦੁਕਾਨ ਜਿਹੜੀ ਪੁਰਾਣੀ ਹੈ। ਚਰਚੇ ਤਾਂ ਇੰਨੇ ਕੁ ਨੇ ਕਿ ਤੁਸੀਂ ਵੀ ਇਹ ਦੁਕਾਨ ਕਿਤੇ ਨਾ ਕਿਤੇ ਇੱਥੋਂ ਦਾ ਆ ਕੇ ਦੁੱਧ ਜਿਹੜਾ ਪੀਤਾ ਹੋਊਗਾ। ਭਾਜੀ, ਬੜੇ ਚਰਚੇ ਨੇ ਤੁਹਾਡੇ, ਖਾਸ ਕੀ ਗੱਲਬਾਤ ਹੈ?
ਬਜ਼ੁਰਗਾਂ ਨੇ ਦੁਕਾਨ ਸ਼ੁਰੂ ਕੀਤੀ ਸੀ 1948 ਦੇ ਵਿੱਚ ਤੇ ਉਦੋਂ ਦਾ ਹੀ ਆਪਣੇ ਕੋਲ ਦੁੱਧ, ਦਹੀਂ, ਲੱਸੀ, ਪੇੜੇ, ਰਬੜੀ, ਗਾਜਰ ਪਾਕ, ਪੁਰਾਣੀਆਂ ਚੀਜ਼ਾਂ ਹੀ ਅਸੀਂ ਮੇਨਟੇਨ ਕੀਤੀਆਂ ਹੋਈਆਂ। ਜੋ ਉਸ ਟਾਈਮ ਬਣਦੀਆਂ ਸੀ, ਉਹੀ ਹੁਣ ਵੀ ਉਹੀ ਬਣ ਰਹੀਆਂ।
ਲਾਜਵਾਬ, ਤੁਸੀਂ ਦੇਖ ਸਕਦੇ ਹੋ ਇਹ ਖੋਏ ਦੇ ਪਿਓਰ, ਆਪਾਂ ਕਹਿੰਦੇ ਕਿ ਖੋਏ ਦੇ ਪੇੜੇ ਜਿਹੜੇ ਬਣੇ ਹੋਏ ਆ ਤੇ ਨਾਲ ਤੁਹਾਨੂੰ ਮਿਲਣ ਵਾਲਾ ਜਿਹਨੂੰ ਆਪਾਂ ਗਾਜਰ ਪਾਕ ਵੀ ਕਹਿੰਦੇ ਆ, ਇੱਕ ਬਰਫੀ ਜਾਣੀ ਕਿ ਗਜਰੇਲਾ ਤੁਹਾਨੂੰ ਮਿਲਣ ਵਾਲਾ ਇੱਥੇ।
ਗਾਜਰ ਪਾਕ ਦੀ ਬਰਫੀ,
ਤੇ ਟੇਸਟ ਦੀ ਗੱਲ ਕਰੀਏ, ਜਿਹੜਾ ਅੱਜ ਤੋਂ 75 ਸਾਲ ਪਹਿਲਾਂ ਤੁਹਾਡੇ ਦਾਦਾ ਜੀ ਵੱਲੋਂ ਬਣਾਇਆ ਜਾਂਦਾ ਸੀ, ਉਹੀ ਟੇਸਟ ਮਿਲਦਾ ਜੀ?
ਉਹੀ ਟੇਸਟ ਅਸੀਂ ਮੇਨਟੇਨ ਕੀਤਾ ਹੋਇਆ, ਜਿਹੜਾ ਸਾਡੇ ਦਾਦਾ ਜੀ ਨੇ ਟੇਸਟ ਮੇਨਟੇਨ ਕੀਤਾ।
ਹੂੰ
ਇਸੀ ਕਰਕੇ ਅਸੀਂ ਆਈਟਮਾਂ ਹੋਰ ਨਹੀਂ ਵਧਾਈਆਂ।
ਹੂੰ
ਜਿਹੜੀਆਂ ਉਹਨਾਂ ਨੇ ਆਪਣੇ ਹੱਥੀਂ ਚਾਲੂ ਕੀਤੀਆਂ ਸੀ, ਉਹੀ ਅਸੀਂ ਰੈਗੂਲਰ ਰੱਖੀਆਂ ਹੋਈਆਂ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਇੱਕ ਵਾਰ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਟੇਸਟ ਦੀ ਦੁਨੀਆ ਦੇ ਵਿੱਚ। ਤੇ ਅੱਜ ਦੀ ਲੁਧਿਆਣਾ ਦੇ ਵਿੱਚ ਪਹੁੰਚੇ ਆ ਮੋਹਨ ਲਾਲ ਐਂਡ ਸਨਜ਼, ਜੋ ਕਿ ਆਪਾਂ ਕਹਿ ਦਈਏ ਸਭ ਤੋਂ ਮਸ਼ਹੂਰ ਤੇ ਸਭ ਤੋਂ ਪੁਰਾਣੀ ਦੁਕਾਨ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ 75 ਸਾਲ ਤਕਰੀਬਨ ਇਹ ਦੁਕਾਨ ਜਿਹੜੀ ਪੁਰਾਣੀ ਹੈ। ਚਰਚੇ ਤਾਂ ਇੰਨੇ ਕੁ ਨੇ ਕਿ ਤੁਸੀਂ ਵੀ ਇਹ ਦੁਕਾਨ ਕਿਤੇ ਨਾ ਕਿਤੇ ਇੱਥੋਂ ਦਾ ਆ ਕੇ ਦੁੱਧ ਜਿਹੜਾ ਪੀਤਾ ਹੋਊਗਾ। ਤੇ ਭਾਈ ਸਾਹਿਬ ਮੇਰੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ? ਸੋ ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ।
ਹਾਂ ਜੀ, ਠੀਕ। ਤੁਸੀਂ
ਤੇ ਭਾਜੀ, ਬੜੇ ਚਰਚੇ ਨੇ ਤੁਹਾਡੇ, ਖਾਸ ਕੀ ਗੱਲਬਾਤ ਹੈ?
ਖਾਸ ਸਾਡੇ ਬਜ਼ੁਰਗਾਂ ਨੇ ਦੁਕਾਨ ਸ਼ੁਰੂ ਕੀਤੀ ਸੀ 1948 ਦੇ ਵਿੱਚ ਤੇ ਉਦੋਂ ਦਾ ਹੀ ਆਪਣੇ ਕੋਲ ਦੁੱਧ, ਦਹੀਂ, ਲੱਸੀ, ਪੇੜੇ, ਰਬੜੀ, ਗਾਜਰ ਪਾਕ, ਪੁਰਾਣੀਆਂ ਚੀਜ਼ਾਂ ਹੀ ਅਸੀਂ ਮੇਨਟੇਨ ਕੀਤੀਆਂ ਹੋਈਆਂ।
ਹੂੰ ਹੂੰ
ਜੋ ਉਸ ਟਾਈਮ ਬਣਦੀਆਂ ਸੀ, ਉਹੀ ਹੁਣ ਵੀ ਉਹੀ ਬਣ ਰਹੀਆਂ।
ਮਤਲਬ ਇਸ ਦੁਕਾਨ ਦੀ ਸ਼ੁਰੂਆਤ ਜਿਹੜੀ ਤੁਹਾਡੇ ਦਾਦਾ ਜੀ ਨੇ ਕੀਤੀ ਸੀ?
ਸਾਡੇ ਦਾਦਾ ਜੀ ਨੇ ਕੀਤੀ ਸੀ। ਫਿਰ ਦਾਦਾ ਜੀ ਦੇ ਨਾਲ ਮੇਰੇ ਫਾਦਰ ਸਾਹਿਬ, ਤਾਇਆ ਜੀ, ਫਿਰ ਅਸੀਂ ਹੁਣ ਆਪ, ਮਤਲਬ ਤੀਸਰੀ ਪੀੜ੍ਹੀ ਅਸੀਂ ਬੈਠ ਰਹੇ, ਕੰਮ ਕਰ ਰਹੀ ਹੈ।
ਅੱਛਾ, ਉਹ ਮਤਲਬ ਤੀਜੀ ਪੀੜ੍ਹੀ ਕੰਮ ਕਰ ਰਹੀ ਹੈ ਜੀ। ਤੇ ਭਾਜੀ ਕੋਲ ਤੁਹਾਨੂੰ ਮਿਲਣ ਵਾਲਾ ਕੜਿਆ ਹੋਇਆ ਕੜਾਹੀ ਵਾਲਾ ਦੁੱਧ ਤੇ ਨਾਲ ਤੁਹਾਨੂੰ ਆਪਾਂ ਕਹਿ ਦਈਏ ਰਬੜੀ। ਭਾਜੀ, ਰਬੜੀ ਕਿਹੜੀ ਹੈ ਆਪਣੀ? ਰਬੜੀ ਜ਼ਰੂਰ ਦਿਖਾ ਦਿਓ। ਤੇ ਨਾਲ ਇਹ ਹੁੰਦੀ ਹੈ ਜੀ ਭਾਜੀ ਕੋਲੋਂ ਆਪਣੇ ਹੱਥਾਂ ਨਾਲ ਤਿਆਰ ਕੀਤੀ ਹੋਈ ਰਬੜੀ। ਤੇ ਨਾਲ ਤੁਹਾਨੂੰ ਜਿਹੜਾ ਇੱਥੇ ਮਿਲਣ ਵਾਲੇ ਆ ਖੋਏ ਦੇ ਪੇੜੇ, ਇਹ ਹੈ ਜੀ ਖੋਏ ਦੇ ਪੇੜੇ, ਤੁਸੀਂ ਦੇਖ ਸਕਦੇ ਹੋ, ਲਾਜਵਾਬ, ਤੁਸੀਂ ਦੇਖ ਸਕਦੇ ਹੋ ਇਹ ਖੋਏ ਦੇ ਪਿਓਰ, ਆਪਾਂ ਕਹਿੰਦੇ ਕਿ ਖੋਏ ਦੇ ਪੇੜੇ ਜਿਹੜੇ ਬਣੇ ਹੋਏ ਆ।
ਖੋਏ ਦੇ ਪੇੜੇ,
ਤੇ ਨਾਲ ਤੁਹਾਨੂੰ ਮਿਲਣ ਵਾਲਾ ਗਜਰੇਲਾ, ਜਿਹਨੂੰ ਆਪਾਂ ਗਾਜਰ ਪਾਕ ਵੀ ਕਹਿੰਦੇ ਆ, ਇੱਕ ਬਰਫੀ ਜਾਣੀ ਕਿ ਗਜਰੇਲਾ ਤੁਹਾਨੂੰ ਮਿਲਣ ਵਾਲਾ ਇੱਥੇ।
ਗਾਜਰ ਪਾਕ ਦੀ ਬਰਫੀ।
ਤੇ 75 ਸਾਲ ਪੁਰਾਣੀ ਜਿਹੜੀ ਦੁਕਾਨ ਹੈ ਤੇ ਇੱਥੇ 4-5 ਆਈਟਮਾਂ ਤੁਹਾਨੂੰ ਮਿਲਣ ਵਾਲੀਆਂ। ਸਵੇਰ ਦੇ ਟਾਈਮ ਭਾਜੀ ਲੱਸੀ ਵੀ ਹੁੰਦੀ ਆਪਣੇ ਕੋਲੇ।
ਸਵੇਰ ਦੇ ਟਾਈਮ ਲੱਸੀ ਸਾਡੇ ਕੋਲ ਹੁੰਦੀ ਹੈ।
ਤੇ ਭਾਜੀ, ਜੇ ਟੇਸਟ ਦੀ ਗੱਲ ਕਰੀਏ, ਜਿਹੜਾ ਅੱਜ ਤੋਂ 75 ਸਾਲ ਪਹਿਲਾਂ ਤੁਹਾਡੇ ਦਾਦਾ ਜੀ ਵੱਲੋਂ ਬਣਾਇਆ ਜਾਂਦਾ ਸੀ, ਉਹੀ ਟੇਸਟ ਮਿਲਦਾ ਜੀ?
ਉਹੀ ਟੇਸਟ ਅਸੀਂ ਮੇਨਟੇਨ ਕੀਤਾ ਹੋਇਆ, ਜਿਹੜਾ ਸਾਡੇ ਦਾਦਾ ਜੀ ਨੇ ਟੇਸਟ ਮੇਨਟੇਨ ਕੀਤਾ।
ਹੂੰ
ਇਸੀ ਕਰਕੇ ਅਸੀਂ ਆਈਟਮਾਂ ਹੋਰ ਨਹੀਂ ਵਧਾਈਆਂ।
ਹੂੰ
ਜਿਹੜੀਆਂ ਉਹਨਾਂ ਨੇ ਆਪਣੇ ਹੱਥੀਂ ਚਾਲੂ ਕੀਤੀਆਂ ਸੀ, ਉਹੀ ਅਸੀਂ ਰੈਗੂਲਰ ਰੱਖੀਆਂ ਹੋਈਆਂ।
ਤੇ ਭਾਜੀ, ਗੱਲ ਕਰ ਲਈਏ ਜਿਵੇਂ ਆਪਾਂ ਚਰਚਿਆਂ ਦੀ ਗੱਲ ਕੀਤੀ ਆ ਹਨਾ ਕਿ ਤੁਹਾਡੇ ਬਹੁਤ ਜ਼ਿਆਦਾ ਚਰਚੇ ਨੇ, ਖਾਸ ਇਹੋ ਜਿਹਾ ਕਿਹੜਾ ਨੁਕਤਾ ਜਿਹਦੇ ਕਾਰਨ ਤੁਸੀਂ ਇੰਨੇ ਲੁਧਿਆਣਾ ਦੇ ਵਿੱਚ ਫੇਮਸ ਹੋ?
ਨੁਕਤਾ ਕੁਛ ਨਹੀਂ ਹੈ, ਬਸ ਪੁਰਾਣਾ ਜਿੱਦਾਂ ਚੱਲਦਾ ਆ ਰਿਹਾ ਉਹੀ ਚੀਜ਼ ਹੈ, ਨੁਕਤਾ ਕੋਈ ਨਹੀਂ ਹੈਗਾ, ਨੁਕਤਾ ਕੋਈ ਖਾਸ ਨਹੀਂ ਹੈਗਾ।
ਨੁਕਤਾ ਕੋਈ ਖਾਸ ਨਹੀਂ ਹੈ। ਮੰਨ ਲਓ ਇਹ ਹੈ ਵੀ ਜਿਹੜੀ ਚੀਜ਼ ਤੁਹਾਡੇ ਕੋਲੇ ਮੰਨ ਲਓ ਬਣਦੀ ਹੈ ਪੂਰੀ ਸ਼ੁੱਧ ਕੁਆਲਿਟੀ ਹੈ, ਕੁਆਲਿਟੀ ਮੇਨਟੇਨ ਕੀਤੀ ਹੋਈ ਹੈ।
ਕੁਆਲਿਟੀ ਜਿਹੜੀ ਹੈ ਨਾ, ਕੁਆਲਿਟੀ ਮੇਨਟੇਨ ਕੀਤੀ ਹੋਈ ਹੈ।
ਤੇ ਭਾਜੀ ਕਿੰਨੇ ਵਜੇ ਸ਼ਾਪ ਓਪਨ ਹੋ ਜਾਂਦੀ ਹੈ
ਸ਼ੋਪ ਸਵੇਰੇ 7 ਵਜੇ ਓਪਨ ਹੋ ਜਾਂਦੀ ਹੈ, ਰਾਤ ਦੇ 10 ਵਜੇ ਤੱਕ।
ਤੇ ਰਾਤ ਦੇ ਕਿੰਨੇ ਵਜੇ ਤੱਕ? ਅੱਛਾ ਭਾਜੀ, ਛੁੱਟੀ ਹੁੰਦੀ ਹੈ ਕੋਈ ਜੀ?
ਨਹੀਂ, ਛੁੱਟੀ ਨਹੀਂ, ਕੋਈ ਛੁੱਟੀ।
ਅੱਛਾ ਭਾਜੀ, ਪ੍ਰੋਪਰ ਲੋਕੇਸ਼ਨ ਕੀ ਹੈ ਆਪਣੀ?
ਪ੍ਰੋਪਰ ਲੋਕੇਸ਼ਨ ਹੈ ਚੌੜਾ ਬਾਜ਼ਾਰ, ਘਾਸ ਮੰਡੀ ਚੌਂਕ,
ਚੌੜਾ ਬਾਜ਼ਾਰ, ਘਾਸ ਮੰਡੀ ਚੌਂਕ।
ਘਾਸ ਮੰਡੀ ਚੌਂਕ,
ਅੱਛਾ, ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਤੁਹਾਨੂੰ ਇੱਥੇ ਦੁਕਾਨ ਜਿਹੜੀ ਖੁੱਲੀ ਮਿਲੂਗੀ ਤੇ ਨਾਲ ਤੁਹਾਨੂੰ ਇੱਥੇ ਮਿਲਣ ਵਾਲਾ ਕੜਾਈ ਵਾਲਾ ਕੜਿਆ ਹੋਇਆ ਦੁੱਧ।
10 ਵਜੇ ਤੱਕ।
ਤੇ ਭਾਜੀ ਦੁੱਧ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਐਡ ਹੁੰਦੀਆਂ ਨੇ?
ਦੁੱਧ ਕੜਾਈ ਵਾਲਾ ਪਲੇਨ ਦੁੱਧ ਹੈ, ਕੜਿਆ ਹੋਇਆ ਦੁੱਧ।
ਇਹਦੇ ਵਿੱਚ ਜਿਵੇਂ ਆਹ ਕੋਈ ਦਿਖ ਰਿਹਾ, ਇਹਦੇ ਵਿੱਚ ਇਹ ਕੀ ਹੈ ਜੀ?
ਨਹੀਂ ਨਹੀਂ, ਇਹ ਮਲਾਈ ਹੈ ਉੱਪਰ, ਕੜੇ ਹੋਏ ਦੁੱਧ ਦੇ ਉੱਤੇ ਮਲਾਈ ਹੈ, ਮਲਾਈ ਹੈ, ਮਲਾਈ ਆ ਜਾਂਦੀ।
ਅੱਛਾ, ਕੜੇ ਹੋਏ ਦੁੱਧ ਦੇ ਉੱਪਰ ਜਦੋਂ ਆਪਾਂ ਕਹਿ ਦਈਏ ਮਲਾਈ ਆ ਜਾਂਦੀ ਹੈ। ਕੜਾਈ ਵਾਲਾ ਕੜਿਆ ਹੋਇਆ ਦੁੱਧ। ਇਹ ਦੁੱਧ ਭਾਜੀ ਫਿੱਕਾ ਹੁੰਦਾ ਜੀ?
ਇਹ ਦੁੱਧ ਫਿੱਕਾ ਹੁੰਦਾ, ਮਿੱਠਾ ਜਿਸ ਤਰ੍ਹਾਂ ਗਾਹਕ ਕਹਿੰਦਾ ਉਸ ਹਿਸਾਬ ਨਾਲ ਪਾ ਕੇ ਨਾਲੋਂ ਨਾਲ ਰੈਡੀ ਕਰਕੇ ਦੇਈਦੀ।
ਮਤਲਬ ਜਿਵੇਂ ਆਪਾਂ ਕਹਿ ਦਈਏ ਲੋਕ ਜੇ ਦੁੱਧ ਕਿਸੇ ਨੇ ਪੀਣਾ ਹੋਵੇ ਤਾਂ ਘਰਾਂ ਦੇ ਵਿੱਚ ਵੀ ਲਿਆ ਕੇ ਆਮ ਪੀ ਸਕਦੇ ਆ, ਪਰ ਤੁਹਾਡੇ ਕੋਲ ਹੀ ਕਿਉਂ ਪੀਣ ਆਉਂਦੇ ਆ ਜੀ?
ਇਹ ਜਿਹੜਾ ਕੜਿਆ ਹੋਇਆ ਦੁੱਧ ਹੈ ਨਾ, ਲੋਹੇ ਦੀ ਕੜਾਈ ਦੇ ਵਿੱਚ ਅਸੀਂ ਕਾੜੀਦਾ, ਉਹਦੇ ਕਾਰਨ ਘਰ ਦੇ ਵਿੱਚ ਨਹੀਂ ਇਹ ਚੀਜ਼ ਬਣ ਸਕਦੀ, ਟਾਈਮ ਵੀ ਨਹੀਂ ਹੁੰਦਾ, ਲੋਕੀ ਨਹੀਂ ਕਰਦੇ।
ਮਤਲਬ ਟਾਈਮ ਵੀ ਨਹੀਂ ਇੰਨਾ ਹੁੰਦਾ ਆਪਾਂ ਕਹਿ ਦਈਏ। ਹਾਂ। ਅੱਛਾ, ਲੋਕ ਕਹਿੰਦੇ ਨਾ ਇੱਥੇ ਕੜਿਆ ਹੋਇਆ ਦੁੱਧ ਪੀਣ ਆਉਂਦੇ ਆ ਤੇ ਨਾਲ ਖਾਂਦੇ ਨੇ ਪੇੜੇ ਤੇ ਰਬੜੀ।
ਨਾਲ ਖਾਂਦੇ ਆ ਸਾਡੇ ਕੋਲ ਪੇੜੇ ਤੇ ਰਬੜੀ
ਇਹ ਭਾਜੀ ਦੀ ਸਭ ਤੋਂ ਜ਼ਿਆਦਾ ਮਸ਼ਹੂਰ ਨੇ ਪੰਜ ਆਈਟਮਾਂ ਨੇ ਭਾਜੀ ਕੋਲ। ਲੱਸੀ ਤੁਹਾਨੂੰ ਮਿਲਣ ਵਾਲੀ ਆ ਸਵੇਰ ਦੇ ਟਾਈਮ ਤੇ ਸ਼ਾਮ ਦੇ ਟਾਈਮ ਤੁਹਾਨੂੰ ਕੜਿਆ ਹੋਇਆ ਕੜਾਹੀ ਵਾਲਾ ਦੁੱਧ, ਨਾਲ ਰਬੜੀ, ਨਾਲ ਗਜਰੇਲਾ ਤੇ ਨਾਲ ਜਿਹੜੇ ਖੋਏ ਦੇ ਪੇੜੇ।
ਸਵੇਰ ਦੇ ਟਾਈਮ।
ਜੇਕਰ ਤੁਸੀਂ ਵੀ ਟੇਸਟ ਕਰਨਾ ਚਾਹੁੰਦੇ ਹੋ ਤਾਂ ਚੌੜਾ ਬਾਜ਼ਾਰ ਘਾਸ ਮੰਡੀ ਚੌਂਕ ਹੈ, ਉੱਥੇ ਤੁਸੀਂ ਆ ਕੇ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਇਹ ਸਾਰੀਆਂ ਚੀਜ਼ਾਂ ਟਰਾਈ ਕਰ ਸਕਦੇ ਹੋ। 75 ਸਾਲ ਪੁਰਾਣੀ ਜਿਹੜੀ ਇਹ ਦੁਕਾਨ ਹੈ। ਲਓ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਖੁਸ਼ ਰਹੋ, ਆਬਾਦ ਰਹੋ।